ਇਹਨੂੰ ਤੂੰ ਵੇਚ ਪੰਜ ਹਜ਼ਾਰ ਰੁਪਈਆਂ ਦਾ।
ਪੰਜ ਹਜ਼ਾਰ ਦਾ ਤਾਂ ਕੰਨ ਵੀ ਨਹੀਂ।
ਇਹ ਅੱਡ ਅੱਡ ਕਿਵੇਂ ਕਰੇ ਪਏ ਨੇ ਸਾਰੇ? ਕੁਝ ਉੱਥੇ ਬੰਨ ਰੱਖੇ ਨੇ, ਕੁਝ ਉਹ ਬੰਨ ਰੱਖੇ ਨੇ।
ਲੜਦੇ ਨੇ ਜੀ ਇਹ।
ਇਹ ਲੜਦੇ ਨੇ।
ਹਨਾ, ਵੇਚਣੀ ਆਇਆ ਪੈਸੇ ਉਹ ਆਉਣੇ।
ਵਧਾਉਂਦਾ ਨਹੀਂ ਕੰਮ ਹੁਣ ਤੂੰ, ਕੀ ਹੋ ਗਿਆ? ਗੱਲ ਕੀ ਹੋ ਗਈ?
ਉਹ ਬਿਮਾਰ ਵਾਲੇ ਹੋ ਜਾਂਦੇ ਨੇ ਪਸ਼ੂ।
ਬਿਮਾਰ ਹੋ ਜਾਂਦੇ ਨੇ। ਠੀਕ ਹੈ, ਔਖਾ ਤਾਂ ਨਹੀਂ ਹੁੰਦਾ ਕੰਮ ਕਰਨਾ? ਫਿਰ ਰੱਖ ਲੋ ਯਾਰ, ਕਾਹਦੇ ਵਾਸਤੇ? ਤਾਂ ਔਖਾ ਹੀ ਨਹੀਂ ਹੈਗਾ, ਫੇਰ ਵੀ ਤੂੰ ਵੇਚੀ ਜਾਂਦਾ।
ਪੈਸੇ ਨਹੀਂ ਪਾਉਣੇ ਯਾਰ।
ਪੈਸੇ ਨਹੀਂ ਕਮਾਉਣੇ। ਬਾਹਲੇ ਮੰਗ ਰਿਹਾ ਮੈਨੂੰ ਲੱਗਦਾ, ਤਾਂ ਕਰਕੇ ਵਿਕਦਾ ਹੈਗਾ ਇਹ।
ਬੱਤਰਾ ਵੀ ਦੇਖੋ ਵੀ।
ਲੈ ਵੀ ਮਿੱਤਰੋ, ਆ ਮੁੰਡਾ ਆਏਗਾ, ਗੱਲਬਾਤ ਕਰਦੇ ਆ ਬਈ। ਗਿਆਰਾਂ ਸਾਲ ਉਮਰ ਆ ਮੁੰਡੇ ਦੀ ਤੇ ਛੇਵੀਂ ਚ ਪੜਦਾ ਹੈਗਾ ਨਾ। ਠੀਕ ਹੈ ਜੀ। ਪਹਿਲਾਂ ਵੀਡੀਓ ਕਰੀ ਤੀ ਬਈ ਆਪਾਂ, ਚੱਲੀ ਬਹੁਤ ਮੁੰਡੇ ਦੀ ਨਾ ਵੀਡੀਓ। ਦੇਖੀ ਬਈ ਵੀਡੀਓ?
ਹਾਂਜੀ।
ਅੱਜ ਕਿਵੇਂ ਆਇਆ ਵੀ ਮੰਡੀ ਦੇ ਵਿੱਚ?
ਅੱਜ ਛੁੱਟੀ ਸੀ, ਮੈਂ ਡੈਡੀ ਨਾਲ ਆ ਰਹੀ।
ਛੁੱਟੀ ਸੀਗੀ ਤਾਂ ਆ ਗਿਆ। ਕੀ ਕੀ ਲੈ ਕੇ ਆਏ ਅੱਜ ਬਈ ਮੰਡੀ ਦੇ ਵਿੱਚ?
ਬੱਤਰਾ ਬੱਤਰੀਆਂ।
ਬੱਤਰਾ ਬੱਤਰੀਆਂ। ਲੈ ਵੀ ਬੱਕਰਾ ਬੱਕਰੇ। ਪਹਿਲਾਂ ਤਾਂ ਜਿਹੜਾ ਦੋ ਬੱਚੇ ਨੇ ਇਹਨਾਂ ਦੇ ਨੇ ਬਈ, ਤੇਰੇ ਨੇ ਦੋ ਬੱਚੇ ਇਹ?
ਹਾਂਜੀ।
ਲੈ ਵੀ ਆ ਬੱਚੇ ਦੇਖ ਲੈ, ਫੜ ਬਈ। ਇਹ ਅੱਡ ਅੱਡ ਕਿਵੇਂ ਕਰੇ ਪਏ ਨੇ ਸਾਰੇ? ਕੁਝ ਉੱਥੇ ਬੰਨ ਰੱਖੇ ਨੇ, ਕੁਝ ਉਹ ਬੰਨ ਰੱਖੇ ਨੇ।
ਲੜਦੇ ਨੇ ਜੀ ਇਹ।
ਇਹ ਲੜਦੇ ਨੇ। ਅੱਛਾ, ਤਾਂ ਕਰਕੇ ਅੱਡ ਅੱਡ ਕਰਕੇ ਨੇ। ਉਹ ਵੀ ਇਹਦਾ ਬਈ ਦੇਖ ਸਕਦੇ ਹੋ ਨਾ। ਤੇ ਇੱਕ ਆਹ ਬਈ ਆ ਵੱਡੇ ਵੱਡੇ ਸਿੰਗ ਵਾਲੀ, ਇਹ ਵੀ ਇਹਦੀ ਹੈਗੀ। ਇਹਨੇ ਮਾਰਿਆ ਤਾਂ ਨਹੀਂ ਸਿੰਗ ਸੁੰਗ ਕਦੇ ਤੇਰੇ? ਦੇਖ ਲਾ। ਚੱਲ ਕੋਈ ਗੱਲ ਨਹੀਂ। ਇਹ ਕੀ ਕੀ ਨੇ ਇਹ?
ਇਹ ਪੱਠ ਬੱਤਰਾ।
ਪੱਠ ਬੱਕਰਾ ਵੇਚਣੇ ਨੇ?
ਹਾਂਜੀ।
ਕਿੰਨੇ ਕਿੰਨੇ ਰੁਪਈਆਂ ਦੇ?
ਨੌ ਹਜ਼ਾਰ ਦੇ।
ਦੋਨੇ? ਪੱਕੀ ਗੱਲ ਹੈਗੀ? ਲੈ ਵੀ ਨੌ ਹਜ਼ਾਰ ਰੁਪਏ ਦੇ ਦੋਨੇ, ਦੇਖ ਸਕਦੇ ਹੋਗੇ ਨਾ। ਇਹ ਤੇ ਲੱਗਿਆ ਲੁੱਗਿਆ ਕੁਛ ਕਿ ਨਾ? ਇਹ ਖਵਾਉਣਾ ਕੀ ਹੁੰਨਾ ਬਈ ਇਹਨੂੰ, ਜੇ ਆਪਾਂ ਖਵਾਉਣ ਦੀ ਗੱਲਬਾਤ ਕਰੀਏ ਜੇ?
ਫੀਡ ਚਾਰ ਮੱਤੀ।
ਅੱਛਾ, ਫੀਡ ਅਚਾਰ ਮੱਕੀ ਹੈਂ। ਠੀਕ ਆ, ਵਧੀਆ ਕੰਮ ਆਉਂਦਾ ਤੈਨੂੰ ਸਾਰਾ ਇਹ। ਠੀਕ ਆ, ਕਿੱਥੋਂ ਸਿੱਖਿਆ ਬਈ ਇਹ?
ਮੇਰੇ ਡੈਡੀ ਤੋਂ।
ਡੈਡੀ ਤੋਂ। ਕਿੰਨਾ ਟਾਈਮ ਹੋ ਗਿਆ ਡੈਡੀ ਨੂੰ ਕੰਮ ਕਰਦੇ ਨੂੰ?
ਹੋਰ ਹੁਣ ਤਿੰਨ ਚਾਰ ਸਾਲ।
ਤਿੰਨ ਚਾਰ ਸਾਲ। ਕਿੰਨੀਆਂ ਬੱਕਰੀਆਂ ਹੋ ਗਈਆਂ ਹੁਣ ਘਰੇ?
ਹੁਣ ਤਾਂ ਇੱਥੇ ਹੀ ਹੈ।
ਇੱਕ ਰਹਿ ਗਈ? ਕਿਉਂ,
ਵੇਚਦੇ ਆ। ਇਹ ਇਹ ਤਾਂ ਮਰ ਗਿਆ।
ਕਾਹਤੋਂ ਵੇਚਦੇ ਆ? ਅੱਛਾ, ਇੱਕ ਮਰ ਗਿਆ ਹੈ। ਹੁਣ ਵੇਚਤੇ ਸਾਰੀਆਂ?
ਆ ਵੀ ਵੇਚਾਂਗੇ ਅੱਜ।
ਕਾਹ ਕਾਹਤੋਂ ਬਈ?
ਹਨਾ, ਵੇਚਣੀ ਆਇਆ ਪੈਸੇ ਉਹ ਆਉਣੇ।
ਵਧਾਉਂਦਾ ਨਹੀਂ ਕੰਮ ਹੁਣ ਤੂੰ, ਕੀ ਹੋ ਗਿਆ? ਗੱਲ ਕੀ ਹੋ ਗਈ?
ਉਹ ਬਿਮਾਰ ਵਾਲੇ ਹੋ ਜਾਂਦੇ ਨੇ ਪਸ਼ੂ।
ਬਿਮਾਰ ਹੋ ਜਾਂਦੇ ਨੇ ਤਾਂ ਵੇਚੇਗਾ ਹੈਂ।
ਗਰਮੀ 'ਚ ਰਹਿੰਦੇ ਨਹੀਂ, ਫਿਰ ਡੈਡੀਆਂ ਦਾ ਬਾਅਦ ਮੈਂ ਲਵਾਏ ਗਰਮੀ ਨੰਦੀ।
ਠੀਕ ਆ। ਅੱਛਾ ਵੀ, ਅੱਛਾ ਵੀ ਅੱਗੇ ਰੱਖੋਗੇ ਠੰਡ ਦੇ ਵਿੱਚ ਹੈਂ, ਹੁਣ ਗਰਮੀ ਗਰਮੀ ਵੇਚ ਦੋਗੇ। ਲੈ ਵੀ ਬਾਈ ਕਹਿੰਦਾ ਵੀ ਹੁਣ ਇਹਨੂੰ ਵੇਚਾਂਗੇ ਅਸੀਂ, ਗਰਮੀ ਤੋਂ ਬਾਅਦ ਚ ਰੱਖਾਂਗੇ। ਠੀਕ ਆ। ਔਖਾ ਤਾਂ ਨਹੀਂ ਹੁੰਦਾ ਕੰਮ ਕਰਨਾ? ਫਿਰ ਰੱਖ ਲੋ ਯਾਰ, ਕਾਹਦੇ ਵਾਸਤੇ? ਤਾਂ ਔਖਾ ਹੀ ਨਹੀਂ ਹੈਗਾ, ਫੇਰ ਵੀ ਤੂੰ ਵੇਚੀ ਜਾਂਦਾ।
ਪੈਸੇ ਨਹੀਂ ਪਾਉਣੇ ਯਾਰ।
ਪੈਸੇ ਨਹੀਂ ਕਮਾਉਣੇ। ਹਾਂ, ਇਹ ਤਾਂ ਗੱਲ ਹੈਗੀ ਹੈਗੀ, ਪੈਸੇ ਕਮਾਉਣ ਵਾਸਤੇ ਆਇਆ ਨਾ। ਉੱਥੇ ਫੜਾਇਆ ਚਲਾ ਤਾਂ ਔਖਾ ਕਰਦੀ ਹੈ ਨਾ। ਲੈ ਵੀ ਮਿੱਤਰੋ, ਇੱਕ ਇਹ ਆ ਗਿਆ ਹੈ ਬੱਕਰਾ।
ਹਾਂਜੀ।
ਇਹ ਕਿੰਨੇ ਮਹੀਨੇ ਦਾ ਹੋ ਗਿਆ ਬੱਕਰਾ?
ਇਹ ਜੀ ਤਿੰਨ ਚਾਰ ਮਹੀਨਿਆਂ ਦਾ ਜੀ।
ਤਿੰਨ ਤਿੰਨ ਚਾਰ ਮਹੀਨੇ ਦਾ। ਕਿੰਨੇ ਰੁਪਏ ਮੰਗਦਾ ਇਹਦੇ?
ਇਹ ਦਸ ਹਜ਼ਾਰ ਦੀ।
ਦਸ ਹਜ਼ਾਰ ਰੁਪਇਆ। ਲੈ ਵੀ ਆਹ ਦਿਖਾ ਦੇ, ਮੂੰਹ ਦਿਖਾ ਦੇ। ਲੈ ਵੀ ਇਹਦਾ ਦਸ ਹਜ਼ਾਰ ਰੁਪਏ ਮੰਗੇ। ਲੱਗਿਆ ਕੁਛ ਇਹਤੇ ਕਿ ਨਾ?
ਠੀਕ ਆ, ਬਾਹਲੇ ਮੰਗ ਰਿਹਾ ਮੈਨੂੰ ਲੱਗਦਾ, ਤਾਂ ਕਰਕੇ ਵਿਕਦਾ ਹੈਗਾ ਇਹ।
ਬੱਤਰਾ ਵੀ ਦੇਖੋ ਵੀ ਬਿੱਟ
ਬੱਕਰਾ ਵਧੀਆ ਅੱਛਾ ਵਧੀਆ ਹੈਗਾ, ਫੇਰ ਵੀ ਰੇਟ ਜ਼ਿਆਦਾ ਯਾਰ, ਥੋੜਾ ਜਿਹਾ ਇਹਨੂੰ ਉਹ ਕਰ ਲਾ, ਘਟਾ ਲਾ ਰੇਟ ਥੋੜਾ ਜਿਹਾ। ਹੂੰ
ਪਚਾਨਵੇਂ ਸੌ ਦਾ,
ਅੱਛਾ, ਪੰਜ ਸੌ ਹੀ ਘਟਾਏਗਾ ਯਾਰ? ਇੰਨਾ ਹੀ ਇਹਨੂੰ ਤੂੰ ਵੇਚ ਪੰਜ ਹਜ਼ਾਰ ਰੁਪਈਆਂ ਦਾ।
ਪੰਜ ਹਜ਼ਾਰ ਦਾ ਤਾਂ ਕੰਨ ਵੀ ਨਹੀਂ।
ਯਾਰ ਨਾ ਯਾਰ, ਐ ਨਹੀਂ ਹੁੰਦਾ ਹੈਗਾ, ਪੰਜ ਹਜ਼ਾਰ ਰੁਪਏ ਦਾ ਵੇਚਦੇ ਇਹਨੂੰ। ਹੂੰ ਪਚਾਨਵੇਂ ਸੌ ਤਾਂ ਜ਼ਿਆਦੇ ਆ। ਹੂੰ
ਪੰਜ ਪੰਜ ਹਜ਼ਾਰ ਦੇ ਤਾਂ ਮੇਮਣੇ ਵੀ ਦੀਆਂ ਨੇ ਨਿਆਣੇ ਨਿਆਣੇ।
ਇਹ ਮੇਮਣਾ ਹੀ ਆ। ਹੈਂ, ਇਹ ਮੇਮਣਾ ਨਹੀਂ ਹੈਗਾ, ਹੋਰ ਕੀ ਹੈ ਇਹ?
ਐਡਾ ਵੱਡਾ ਤਾਂ ਹੋ ਰਿਹਾ।
ਅੱਛਾ, ਇਹ ਵੱਡਾ ਹੋ ਗਿਆ। ਹੈਂ, ਤੋਰ ਕੇ ਦਿਖਾਈ। ਚਾ ਰਹਿਣ ਦੇ, ਰਹਿਣ ਦੇ, ਖੋਲੀ ਨਾ, ਖੋਲੀ ਨਾ, ਖਿੱਚ ਕੇ ਲੈ ਜਾਊਗਾ ਬਾਈ। ਕਹਿੰਦਾ ਵੀ ਪੰਜ ਹਜ਼ਾਰ ਦੇ ਤਾਂ ਇਹਦੇ ਕੰਨ ਨੇ, ਕਹਿੰਦਾ ਇਕੱਲੇ ਹੈ। ਅੱਛਾ, ਹੋਰ ਫਿਰ ਇਹਨੂੰ ਕਿੱਥੇ ਤੱਕ ਵੇਚ ਦੇਗਾ ਵੀ ਇਸ ਤੋਂ ਘੱਟ ਮੈਂ ਦਿੰਦਾ ਨਹੀਂ?
ਅੱਠ ਹਜ਼ਾਰ ਨੌ ਹਜ਼ਾਰ ਦਾ ਲੈ ਜਾ।
ਪੱਕੀ ਗੱਲ? ਉਹ ਅੱਠ ਕਿਹਾ ਤਾਂ ਹੁਣ ਲੈ, ਅੱਠ ਕਿਹਾ ਨਾ ਬਈ ਇਹਨੇ ਹੁਣ। ਹੈਂ, ਲੈ ਵੀ ਬਾਈ ਕਹਿੰਦਾ ਵੀ ਮੈਂ ਇਹਨੂੰ ਨੌ ਹਜ਼ਾਰ ਤੱਕ ਵੇਚੂ ਕਹਿੰਦਾ, ਬਾਕੀ ਕੋਈ ਗੱਲ ਨਹੀਂ। ਆਜੋ ਅਗਲੀ ਕੋਲੇ ਆਜੋ। ਆਹ ਕਿਹਦਾ ਬਈ?
ਇਹ ਬੱਤਰਾ ਜੀ।
ਇਹ ਬੱਕਰਾ ਹੈਗਾ, ਇਹ ਵੱਡਾ ਹਨਾ।
ਹਾਂਜੀ।
ਇਹ ਕਿੰਨੇ ਟਾਈਮ ਦਾ ਹੋ ਗਿਆ ਬਈ? ਇਹਦੀ ਉਮਰ ਕਿੰਨੀ ਆ?
ਦੀ ਉਮਰ ਦੋ ਸਾਲ ਦਾ ਹੋ ਜਾਣਾ ਜੀ।
ਦੋ ਸਾਲ ਦਾ ਹੋ ਗਿਆ ਹੋਊਗਾ।
ਹਾਂਜੀ।
ਲੈ ਵੀ ਮੂੰਹ ਦੱਸੂ ਇਹਦਾ ਵੀ ਕਿੰਨੇ ਸਾਲ ਦਾ ਹੋ ਗਿਆ। ਦੋ ਦੰਦ ਹੀ ਆ ਇਹ, ਸਾਲ ਦਾ ਹਜੇ। ਹੂੰ ਇਹ ਵੀ ਸਾਲ ਕੁ ਦਾ ਹਜੇ। ਇਹ ਕਿੰਨੇ ਰੁਪਏ ਦਾ ਵੇਚਣਾ ਹੈਗਾ?
ਚੌਦਾਂ ਹਜ਼ਾਰ,
ਚੌਦਾਂ ਹਜ਼ਾਰ ਦਾ। ਤੇ ਰੇਟ ਜ਼ਿਆਦਾ ਮੰਗਦਾ ਇਹ,
ਤੇਰਾਂ ਹਜ਼ਾਰ ਦਾ ਲੈ ਜਾਓ ਯਾਰ।
ਤੇਰਾਂ ਹਜ਼ਾਰ ਦਾ ਲੈ ਜਾਓ ਕਹਿੰਦਾ ਬਈ। ਚੱਲ ਆ ਜਾ। ਆਹ ਬੱਕਰੀ ਬਈ, ਇਹ ਸਿੰਗ ਬਾਹਲੇ ਵੱਡੇ ਕਰਕੇ ਨੇ ਇਹਦੇ।
ਚਲਾਈ ਨੇ ਇਹਦੇ ਮਗਰੋਂ ਦੋ ਬੱਚੇ ਨੇ ਦੋਨੇ।
ਹੈਂ, ਅੱਛਾ, ਆਹ ਦੋ ਇਹਦੇ ਨੇ। ਲੈ ਵੀ ਇਹ ਜਿਹੜੇ ਦੋ ਬੱਚੇ ਪਹਿਲਾਂ ਦਿਖਾਏ ਤੇ ਇਹਦੇ ਨੇ ਹਨਾ ਇਹ।
ਹਾਂਜੀ।
ਦੇਖ ਸਕਦੇ ਹੋ ਵੀ ਬੱਕਰੀ। ਇਹ ਕਿੰਨੇ ਰੁਪਏ ਦੀ ਵੇਚਣੀ ਆ ਬਈ?
ਵੀਹ ਹਜ਼ਾਰ
ਅੱਛਾ, ਬੱਚਿਆਂ ਨਾਲ ਕਿ ਕੱਲੀ?
ਬੱਚਿਆਂ ਨਾਲ।
ਬੱਚਿਆਂ ਨਾਲ ਹੀ ਵੀਹ ਹਜ਼ਾਰ ਦੀ। ਚੱਲ ਠੀਕ ਆ ਬਈ ਹਨਾ। ਹੋਰ ਕੀ ਕੀ ਲੈ ਕੇ ਆਏ ਬਈ?
ਉਹ ਮੁਰਦਾ ਜੀ।
ਲੈ ਵੀ ਆਹ ਮੁਰਗੇ ਵੀ ਲੈ ਕੇ ਆਏ, ਦੇਖ ਦੇਖ ਸਕਦੇ ਮੁਰਗੇ ਵੀ ਰੱਖਦਾ ਨਾ ਇਹ। ਚੱਲ ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ। ਤੇਰੇ ਕੋਲੇ ਨੰਬਰ ਹੈਗਾ, ਫੋਨ ਫੋਨ ਹੈਗਾ ਤੇਰੇ ਕੋਲੇ?
ਫੋਨ ਤਾਂ ਨਹੀਂ, ਨੰਬਰ ਮੇਰੇ ਡੈਡੀ ਵਾਲਾ ਚੱਲਦਾ।
ਚੱਲ ਨੰਬਰ ਬੋਲ ਦੇ ਚੱਲ ਇੱਕ ਵਾਰੀ।
ਸਤਾਨਵੇਂ ਅੱਠ ਸੌ ਬਾਰਾਂ ਨੱਬੇ ਜ਼ੀਰੋ ਪੈਂਤੀ, ਸਤਾਨਵੇਂ ਅੱਠ ਸੌ ਬਾਰਾਂ ਨੱਬੇ ਜ਼ੀਰੋ ਪੈਂਤੀ।
ਹੂੰ ਦੁਬਾਰੇ ਫੇਰ ਬੋਲ ਦੇ। ਲੈ ਵੀ ਮਿੱਤਰੋ, ਜੇ ਇਹਦੇ ਵਿੱਚੋਂ ਖਰੀਦਣਾ ਹੋਊਗਾ ਤਾਂ ਤੁਸੀਂ ਮੁੰਡੇ ਨਾਲ ਗੱਲਬਾਤ ਜਿਹੜੀ ਕਰ ਲਿਓ। ਕੀ ਨਾਮ ਆ ਤੇਰਾ?
ਅੰਸ਼ਦੀਪ ਸਿੰਘ, ਅੰਸ਼ਦੀਪ ਸਿੰਘ।
ਹੈਂ? ਅੰਸ਼, ਅੰਸ਼ਦੀਪ ਸਿੰਘ।
ਹਾਂਜੀ।
ਲੈ ਵੀ ਅੰਸ਼ਦੀਪ ਸਿੰਘ ਹੈਗਾ, ਪਿੰਡ ਹੈਗਾ ਮੋਜੋ, ਮੋਜੋ ਮੱਤੀ ਪੰਧੇਰ ਦੇ ਕੋਲੇ।
ਮੋਜੋ।
ਠੀਕ ਹੈ, ਠੀਕ ਹੈ ਮਿੱਤਰ, ਧੰਨਵਾਦ ਬਾਈ ਹਨਾ।